ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹਨਾਂ ਦੀ ਇਸ ਮਹਾਨ ਸ਼ਹਾਦਤ ਉਹਨਾਂ ਦੀ ਵੀ ਛੋਟੀ ਨਹੀਂ। ਜਦੋਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰੋਗੇ, ਉਸ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਵੀ ਨਾਲ ਹੀ ਚੇਤੇ ਕਰੋਗੇ। ਜੇ ਸਿਜਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਹੋ ਰਿਹਾ ਹੈ ਨਾ, ਨਾਲ ਉਹਨਾਂ ਗੁਰਸਿੱਖ ਤਿੰਨਾਂ ਨੂੰ ਵੀ ਹੋ ਰਿਹਾ ਹੈ। ਜਦੋਂ ਵੀ ਯਾਦ ਕਰੋਗੇ ਸਤਿਕਾਰਯੋਗ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਇਤਿਹਾਸਕਾਰਾਂ ਦੇ ਦੋ ਕੁ ਬਚਨ ਨੇ, ਆਪ ਜੀ ਦੇ ਨਾਲ ਸਾਂਝੇ ਕਰ ਜਾਵਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੀ ਪਿੰਜਰੇ ਵਿੱਚ ਕੈਦ ਨੇ, ਉਹਨਾਂ ਦੇ ਨਾਲ ਤਿੰਨ ਗੁਰਸਿੱਖ ਵੀ ਕੈਦ ਕੀਤੇ ਹੋਏ ਨੇ। ਬੇਸ਼ੱਕ ਉਸ ਵੇਲੇ, ਅੱਜ ਵੇਖੋ ਜੀ, ਇੱਕ ਕਹਾਵਤ ਚੱਲਦੀ ਹੈ ਜੀ, ਬੰਦਾ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਇੱਕ ਕਹਾਵਤ ਚੱਲਦੀ ਹੈ ਨਾ ਅੱਜ ਵੀ। ਇਹ ਕਹਾਵਤ ਸੀ ਉਸ ਵੇਲੇ ਪ੍ਰਚਲਿਤ ਹੋਈ ਕਿ ਤਿੰਨ ਤਾਂ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਿੱਖ ਤੇ ਤੇਰਾਂ ਸੀ ਜਿਹੜੇ ਈਸਾਈ ਦੇ ਨਾਲ ਈਸਾ ਮਸੀਹ ਨੂੰ ਸੂਲੀ ਤੇ ਟੰਗਣਾ ਸੀ ਤੇ ਨਾਲ ਤੇਰਾਂ ਸੀਗੇ ਚੇਲੇ ਉਹਦੇ। ਜਦੋਂ ਉਹਨੂੰ ਸੂਲੀ ਤੇ ਟੰਗਣਾ ਸੀ, ਉਹਦੇ ਚੇਲਿਆਂ ਨੂੰ ਪੁੱਛਿਆ ਵੀ ਤੁਹਾਡੇ ਪੈਗੰਬਰ ਨੂੰ ਸੂਲੀ ਤੇ ਟੰਗਣਾ, ਤੁਹਾਡੇ ਉਹ ਤੋਂ ਪਹਿਲਾਂ ਤੁਹਾਨੂੰ ਇਹ ਖਤਮ ਕਰਨਾ ਹੈ। ਉਸੇ ਵੇਲੇ ਹੱਥ ਬਾਹਾਂ ਖੜੀਆਂ ਕੀਤੀਆਂ, ਹੱਥ ਜੋੜੇ ਤੇ ਭੱਜ ਗਏ। ਉਹ ਕਹਿੰਦੇ ਅਸੀਂ ਨਹੀਂ ਇਹਦੇ ਚੇਲੇ ਹੈਗੇ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਾਰੇ ਜ਼ਿਕਰ ਆਉਂਦਾ ਏ ਤਿੰਨਾਂ ਬਾਰੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਪਹਿਲਾਂ ਪਹਿਲਾਂ ਤਿੰਨਾਂ ਨੇ ਆਪਣਾ ਆਪ ਕੁਰਬਾਨ ਕੀਤਾ ਹੈ, ਆਪਣੇ ਆਪ ਦੀ ਕੁਰਬਾਨੀ ਦਿੱਤੀ ਹੈ। ਉੱਥੇ ਇੱਕ ਬੜਾ ਪਿਆਰਾ ਬਚਨ ਹੈ, ਭਾਈ ਮਤੀ ਦਾਸ ਜੀ ਨੂੰ ਜਦੋਂ ਸੀਸ ਤੇ ਆਰਾ ਰੱਖ ਕੇ ਚਲਾਉਣ ਲੱਗੇ ਨਾ, ਤੇ ਭਾਈ ਮਤੀ ਦਾਸ ਜੀ ਨੇ ਇੱਕ ਬਚਨ ਬੜਾ ਪਿਆਰਾ ਕਿਹਾ, ਕਹਿਣ ਲੱਗੇ ਸੱਜਣਾ ਆਰਾ ਚਲਾਉਣ ਲੱਗਾ ਨਾ, ਤੇਰੀ ਡਿਊਟੀ ਹੈ ਨਾ, ਆਰਾ ਚਲਾਉਣ ਵੇਲੇ ਬੜੇ ਧਿਆਨ ਦੇ ਨਾਲ ਆਰਾ ਚਲਾਈ। ਜਲਾਦ ਨੇ ਪੁੱਛਿਆ ਕਿਉਂ ਭਾਈ, ਆਰਾ ਚਲਾਉਣ ਵਿੱਚ ਵੀ ਧਿਆਨ ਕੀ ਦੇਣਾ ਹੈ, ਅਸੀਂ ਤਾਂ ਇਹਨਾਂ ਨੂੰ ਵੱਢ ਦੇਣਾ ਹੈ, ਦੋ ਫਾੜ ਹੋ ਜਾਣੇ ਹੈ। ਭਾਈ ਮਤੀ ਦਾਸ ਜੀ ਅੱਗੋਂ ਕਹਿਣ ਲੱਗੇ ਨਹੀਂ ਸੱਜਣਾ, ਤੂੰ ਆਰਾ ਜੇਕਰ ਟੇਢਾ ਚਲਾਇਆ ਜਾਂ ਚੀਰ ਤੇਰੇ ਤੋਂ ਵਿੰਗਾ ਹੋ ਗਿਆ, ਦੁਨੀਆ ਦੇ ਲੋਕਾਂ ਨੇ ਇੱਕ ਗੱਲ ਕਹਿਣੀ, ਮਤੀ ਦਾਸ ਡੋਲ ਗਿਆ ਸੀ ਤਾਂ ਆਰੇ ਦਾ ਚੀਰ ਟੇਢਾ ਹੋ ਗਿਆ। ਮੈਂ ਨਹੀਂ ਚਾਹੁੰਦਾ ਕਿ ਦੁਨੀਆ ਦੇ ਲੋਕ ਏਦਾਂ ਬੋਲਣ, ਤੂੰ ਚੀਰ ਸਿੱਧਾ ਪਾਉਂਦਾ ਤੁਰਿਆ ਜਾਈਂ ਤੇ ਮੇਰੀ ਸੁਰਤੀ ਸਿੱਧੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਹੋਏਗੀ। ਇਸ ਕਰਕੇ ਮੇਰੀ ਬੇਨਤੀ ਹੈ ਆਰਾ ਦਾ ਚੀਰ ਸਿੱਧਾ ਪਾਉਂਦਾ ਜਾਈਂ। ਤੇ ਫਿਰ ਜਲਾਦ ਨੇ ਪੁੱਛਿਆ ਕੋਈ ਆਖਰੀ ਇੱਛਾ ਹੈਗੀ ਤੇ ਦੱਸ, ਕੋਈ ਯਾਦ ਹੈ, ਕੋਈ ਕੋਈ ਡਿਮਾਂਡ ਹੋਵੇ, ਕੋਈ ਮੰਗ ਹੋਵੇ, ਕੋਈ ਚਾਹੁੰਦਾ ਹੋਵੇ ਕੋਈ ਸ਼ਹਾਦਤ ਤੋਂ ਪਹਿਲਾਂ ਪਹਿਲਾਂ? ਕਹਿੰਦੇ ਹੈ। ਤੇ ਜਲਾਦ ਨੇ ਸੋਚਿਆ ਕਿ ਸ਼ਾਇਦ ਕੋਈ ਆਖੇਗਾ ਵੀ ਚਲੋ ਮੈਨੂੰ ਜਾਨ ਬਖਸ਼ ਦਿਓ ਮੇਰੀ। ਜਲਾਦ ਨੇ ਆਪਣੇ ਵੱਲੋਂ ਸੋਚਿਆ ਵੀ ਚਲੋ ਵੀ ਦੋ ਚਾਰ ਦਿਨ ਹੋਰ ਜਿਊ ਲੈਣ ਦਿਓ ਮੈਨੂੰ, ਹੋਰ ਹਫ਼ਤਾ ਦਸ ਦਿਨ ਕੱਢ ਲੈਣ ਦਿਓ ਮੈਨੂੰ। ਤੇ ਜਦੋਂ ਉਹਦੀ ਡਿਮਾਂਡ ਸੁਣੀ, ਇੱਛਾ ਸੁਣੀ, ਜਲਾਦ ਵੀ ਆਪ ਹੈਰਾਨ ਹੋ ਗਿਆ।
ਤੇ ਕਵੀ ਦੇ ਬੜੇ ਪਿਆਰੇ ਬੋਲ ਨੇ, ਕਹਿੰਦੇ ਕਾਜ਼ੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਕੀ ਹੱਲ ਹੋਵੇ, ਜੋ ਤੂੰ ਚਾਹੇ ਸੋ ਪਾ ਸਕਦਾ, ਉਹ ਹਾਜ਼ਰ ਉਸੇ ਪਲ ਹੋਵੇ। ਮਤੀ ਦਾਸ ਨੇ ਕਿਹਾ ਹੱਸ ਕੇ ਤੇ ਮੇਰੀ ਆਖਰੀ ਇੱਛਾ ਇਹ ਹੱਲ ਹੋਵੇ, ਮੇਰੇ ਸੀਸ ਤੇ ਜਦੋਂ ਚੱਲੇ ਆਰਾ ਮੇਰਾ ਮੂੰਹ ਗੁਰੂ ਪਿੰਜਰੇ ਦੇ ਵੱਲ ਹੋਵੇ, ਮੇਰਾ ਧਿਆਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੱਲ ਕਰ ਦਿਓ, ਮੈਨੂੰ ਹੋਰ ਦੁਨੀਆ ਦੀ ਕੋਈ ਚੀਜ਼ ਨਹੀਂ ਚਾਹੀਦੀ, ਮੇਰਾ ਧਿਆਨ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੱਲ ਹੋਵੇ। ਤੇ ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ, ਪਾਣੀ ਸਾਹਮਣੇ ਉਬਲ ਰਿਹਾ ਏ, ਸਾਹਮਣੇ ਉਬਲਦੇ ਪਾਣੀ ਦੇ ਵਿੱਚ ਬਿਠਾਉਣ ਲੱਗੇ। ਭਾਈ ਦਿਆਲੇ ਨੂੰ ਪੁੱਛਿਆ, ਭਾਈ ਦਿਆਲਿਆ ਤੈਨੂੰ ਡਰ ਨਹੀਂ ਲੱਗਦਾ? ਜਲਾਦ ਨੇ ਪੁੱਛਿਆ, ਕਹਿੰਦੇ ਡਰ ਨਹੀਂ ਲੱਗਦਾ। ਕਹਿੰਦੇ ਡਰ ਕਿਸ ਗੱਲ ਦਾ? ਕਹਿੰਦੇ ਪਾਣੀ 'ਚ ਉਬਾਲ ਦਿੱਤਾ ਜਾਵੇ ਆਲੂ ਵਾਂਗੂ ਖਤਮ ਹੋ ਜਾਂਦਾ ਏ ਉਹ। ਕਹਿੰਦੇ ਨਹੀਂ, ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪ ਉਬਲਦੀ ਦੇਗ 'ਚ ਉਬਾ ਉਬਲ ਕੇ ਇਹ ਗੱਲ ਦਾ ਅਹਿਸਾਸ ਕਰਵਾ ਦਿੱਤਾ ਕਿ ਜਦੋਂ ਧਰਮ ਤੋਂ ਕੁਰਬਾਨੀ ਦੇਣੀ ਹੋਵੇ ਤੇ ਡੋਲੀ ਦਾ ਨਹੀਂ ਹੁੰਦਾ। ਇਹ ਸ਼ਹਾਦਤ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲੋਂ ਮਿਲੀ ਹੈ। ਤੇ ਐਸੀਆਂ ਮਹਾਨ ਰੰਗ ਰਤੜੀਆਂ ਰੂਹਾਂ, ਮੌਤ ਸਾਹਮਣੇ ਹੋਵੇ ਤੇ ਬੰਦਾ ਸੌ ਤਰ੍ਹਾਂ ਦੇ ਉਪਰਾਲੇ ਕਰਦਾ ਹੈ ਜੀ। ਹਸਪਤਾਲ ਵਿੱਚ ਬੰਦਾ ਮਰਨ ਕੰਢੇ ਪਿਆ ਹੋਵੇ, ਪਰਿਵਾਰ ਵਾਲੇ ਕੀ ਕਹਿੰਦੇ ਆ ਜੀ, ਪੰਜਾਹ ਹਜ਼ਾਰ ਦੀ ਤੁਸੀਂ ਫਿਕਰ ਨਾ ਕਰਿਓ, ਲੱਖ ਵੀ ਦੇਣਾ ਪਵੇ ਤਾਂ ਵੀ ਦੇ ਦੇਵਾਂਗੇ, ਦੋ ਲੱਖ, ਚਾਰ ਲੱਖ, ਪੰਜ ਲੱਖ ਵੀ ਦੇਣਾ ਪਵੇ, ਡਾਕਟਰ ਸਾਹਿਬ ਆ ਸਾਡਾ ਮੈਂਬਰ ਬਚਾ ਲਓ, ਜਿੰਨੀ ਵੀ ਲੋੜ ਪਵੇਗੀ ਅਸੀਂ ਦੇ ਦੇਵਾਂਗੇ। ਮੌਤ ਦੇ ਸਾਹਮਣੇ ਸਾਰੇ ਹੀ ਕੰਬਦੇ ਨੇ। ਅੱਜ ਮੌਤ ਸਾਹਮਣੇ ਆ ਤੇ ਅੱਜ ਮੌਤ ਵੀ ਹੱਸ ਕੇ ਕਬੂਲ ਕੀਤੀ ਜਾ ਰਹੀ ਹੈ। ਕਿਉਂ? ਉਹਨਾਂ ਨੂੰ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਜਿਹੜੀ ਸ਼ਹਾਦਤ ਹੋ ਗਈ ਨਾ, ਉਹ ਸ਼ਹਾਦਤ ਸਾਨੂੰ ਸਿੱਧੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਪ੍ਰਵਾਨ ਕਰਾ ਦੇਵੇਗੀ। ਐਸੀ ਸ਼ਹਾਦਤ ਜਿਹੜੀ ਦੁਨੀਆ ਦੇ ਵਿੱਚੋਂ, ਦੁਨੀਆ 'ਚੋਂ ਹੋਰ ਕਿਸੇ ਪਾਸਿਓਂ ਨਹੀਂ ਲੱਭਣੀ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ ਨਾ, ਉਹ ਪੂਰੀ ਦੁਨੀਆ ਦੇ ਵਿੱਚ ਪੂਰਾ ਸਿੱਖ ਸਮਾਜ, ਸਿੱਖ ਜਗਤ ਬੜੀ ਅਦਬ ਸ਼ਰਧਾ ਭਾਵਨਾ ਸਹਿਤ ਮਨਾ ਰਿਹਾ ਹੈ।